ਤੁਹਾਨੂੰ ਪਤਾ ਕਿ ਧਰਤੀ ਤੇ ਇੱਕ ਅਜਿਹਾ ਜੀਵ ਵੀ ਰਹਿੰਦਾ ਹੈ ਜਿਸ ਨੂੰ ਕੱਟਣ ਤੇ ਉਸ ਵਰਗੇ ਦੋ ਬਣ ਜਾਣਗੇ? ਦੋ ਹੀ ਨਹੀਂ, ਉਸ ਨੂੰ ਜਿੰਨੇ ਵੀ ਹਿੱਸਿਆਂ ਵਿੱਚ ਤੁਸੀਂ ਕੱਟੋਗੇ, ਓਨੇ ਹੀ ਇਸ ਵਰਗੇ ਹੋਰ ਬਣ ਜਾਣਗੇ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਪਲੇਨੇਰੀਅਨ ਜੀਵ ਦੀ, ਜੋ ਜ਼ਿਆਦਾਤਰ ਪਾਣੀ ਵਾਲੀਆਂ ਥਾਵਾਂ 'ਚ ਪਾਇਆ ਜਾਂਦਾ ਹੈ। ਇਸ ਦੀਆਂ ਅੱਖਾਂ ਵਰਗੀਆਂ ਦੋ ਕਾਲੀਆਂ ਨੁਕਤੀਆਂ ਹੁੰਦੀਆਂ ਨੇ ਜੋ ਰੋਸ਼ਨੀ ਨੂੰ ਫੀਲ ਕਰਦੀਆਂ ਨੇ। ਇਹ ਜੀਵ ਮਾਸਾਹਾਰੀ ਹੁੰਦਾ ਹੈ ਜੋ ਛੋਟੇ ਜੀਵਾਂ ਨੂੰ ਖਾਂਦਾ ਹੈ। ਸਭ ਤੋਂ ਵੱਡੀ ਖਾਸੀਅਤ ਜੋ ਆਪਾਂ ਤੁਹਾਨੂੰ ਸਟਾਰਟਿੰਗ 'ਚ ਦੱਸੀ ਵੀ ਇਹ ਜੋ ਜੀਵ ਹੁੰਦਾ ਹੈ, ਇਸ ਨੂੰ ਜਿੰਨੇ ਵੀ ਤੁਸੀਂ ਹਿੱਸਿਆਂ 'ਚ ਕੱਟ ਦੋ, ਭਾਵੇਂ ਦਸ ਹਿੱਸਿਆਂ 'ਚ ਕੱਟ ਦੋ, ਭਾਵੇਂ ਪੰਦਰਾਂ ਹਿੱਸਿਆਂ 'ਚ ਕੱਟ ਦੋ, ਉਹਨਾਂ ਸਾਰਿਆਂ ਹੀ ਹਿੱਸਿਆਂ ਦਾ ਇਸ ਵਰਗਾ ਹੀ ਇੱਕ ਹੋਰ ਜੀਵ ਪੈਦਾ ਹੋ ਜਾਵੇਗਾ। ਸਾਇੰਸ ਇਸ ਨੂੰ ਰੀਜਨਰੇਸ਼ਨ ਦਾ ਚਮਤਕਾਰ ਮੰਨਦੀ ਹੈ ਤੇ ਕਿਹਾ ਜਾਂਦਾ ਹੈ ਕਿ ਇਸ ਦੀ ਉਮਰ ਅਨੰਤ ਹੈ, ਇਹ ਅਮਰ ਹੋ ਸਕਦਾ ਹੈ। ਸੋ ਇਹ ਸਭ ਰੱਬ ਦੇ ਰੰਗ ਆ। ਇਵੇਂ ਦੇ ਹੋਰ ਵੀ ਬਹੁਤ ਸਾਰੇ ਰੰਗ ਇਨਸਾਨ ਨਹੀਂ ਜਾਣਦਾ। ਤੇ ਜੇ ਤੁਸੀਂ ਇਦਾਂ ਦੇ ਰੰਗ ਜਾਣਨਾ ਚਾਹੁੰਦੇ ਹੋ, ਇਵੇਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਫੇਸਬੁੱਕ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਰੱਬ।